ਅੰਮ੍ਰਿਤਸਰ ਦੇ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਕਰਮਪੁਰਾ ਦੇ ਮੈਦਾਨ ਵਿੱਚ ਹੋਈ ਜ਼ੋਨਲ ਲੈਵਲ ਦੀ ਕਰਾਟੇ ਚੈਂਪੀਅਨਸ਼ਿਪ ਵਿੱਚ ਵੱਖ-ਵੱਖ ਸਕੂਲਾਂ ਦੇ ਬੱਚਿਆਂ ਨੇ ਭਾਗ ਲਿਆ। ਇਸ ਚੈਂਪੀਅਨਸ਼ਿਪ ਵਿੱਚ ਮਾਨਵ ਪਬਲਿਕ ਸਕੂਲ ਦੇ ਬੱਚਿਆਂ ਨੇ ਜਿੱਤ ਹਾਸਿਲ ਕਰ ਗੋਲਡ, ਸਿਲਵਰ ਅਤੇ ਬ੍ਰੌਂਜ਼ ਮੈਡਲ ਹਾਸਿਲ ਕੀਤੇ ਅਤੇ ਆਪਣੇ ਸਕੂਲ ਦਾ ਨਾਮ ਚਮਕਾਇਆ। ਸਕੂਲ ਦੇ ਬੱਚਿਆਂ ਵੱਲੋਂ ਪ੍ਰਾਪਤ ਕੀਤੀ ਗਈ ਇਸ ਜਿੱਤ ਤੇ ਸਕੂਲ ਦੇ ਚੇਅਰਮੈਨ ਸ਼੍ਰੀ ਕੇ ਆਰ ਮਹੇਸ਼ਵਰੀ ਨੇ ਬੱਚਿਆਂ ਨੂੰ ਵਧਾਈ ਦਿੱਤੀ ਅਤੇ ਉਹਨਾਂ ਨੂੰ ਆਸ਼ੀਰਵਾਦ ਦਿੱਤਾ। ਸਕੂਲ ਦੇ ਟਰੱਸਟੀ ਸ਼੍ਰੀ ਵਿਜੇ ਖੰਨਾ ਅਤੇ ਚੇਅਰਮੈਨ ਸਪੋਰਟਸ ਸੈੱਲ ਪੰਜਾਬ ਸ਼੍ਰੀ ਪ੍ਰਮੋਦ ਭਾਟੀਆ ਨੇ ਸਕੂਲ ਵਿਖੇ ਇਹਨਾਂ ਜੇਤੂ ਬੱਚਿਆਂ ਨੂੰ ਮੈਡਲ ਪਾ ਕੇ ਸਨਮਾਨਿਤ ਕੀਤਾ ਅਤੇ ਇਹਨਾਂ ਬੱਚਿਆਂ ਦੀ ਸ਼ਲਾਘਾ ਕੀਤੀ। ਉਹਨਾਂ ਕਿਹਾ ਕਿ ਪੜ੍ਹਾਈ ਦੇ ਨਾਲ-ਨਾਲ ਬੱਚਿਆਂ ਨੂੰ ਖੇਡਾਂ ਪ੍ਰਤੀ ਵੀ ਉਤਸ਼ਾਹਿਤ ਕਰਨਾ ਬਹੁਤ ਜ਼ਰੂਰੀ ਹੈ, ਤਾਂ ਜੋ ਇਹ ਬੱਚੇ ਇਹਨਾਂ ਖੇਡਾਂ ਵਿੱਚ ਭਾਗ ਲੈਂਦੇ ਹੋਏ ਰਾਸ਼ਟਰੀ ਅਤੇ ਅੰਤਰਰਾਸ਼ਟਰੀ ਪੱਧਰ ਤੇ ਆਪਣੇ ਸਕੂਲ, ਆਪਣੇ ਦੇਸ਼ ਅਤੇ ਆਪਣੇ ਮਾਪਿਆਂ ਦਾ ਨਾਮ ਰੌਸ਼ਨ ਕਰ ਸਕਣ। ਉਹਨਾਂ ਇਸ ਜਿੱਤ ਦਾ ਸਿਹਰਾ ਇਹਨਾਂ ਬੱਚਿਆਂ ਦੇ ਕੋਚ ਸੁਖਦੇਵ ਸਿੰਘ ਨੂੰ ਦਿੱਤਾ, ਜਿਨ੍ਹਾਂ ਸਿਰਫ ਪੰਦਰਾਂ ਦਿਨ ਦੀ ਪ੍ਰੈਕਟਿਸ ਦੌਰਾਨ ਹੀ ਇਹਨਾਂ ਬੱਚਿਆਂ ਨੂੰ ਇਸ ਜਿੱਤ ਲਈ ਤਿਆਰ ਕੀਤਾ। ਇਸ ਮੌਕੇ ਸਕੂਲ ਦੇ ਪ੍ਰਿੰਸੀਪਲ ਸੋਨੀਆ ਸਹਿਦੇਵ ਨੇ ਇਹਨਾਂ ਬੱਚਿਆਂ ਨੂੰ ਵਧਾਈ ਦਿੱਤੀ ਅਤੇ ਉਹਨਾਂ ਕਰਾਟੇ ਨੈਸ਼ਨਲ ਕੋਚ ਸੁਖਦੇਵ ਸਿੰਘ ਦੀ ਸ਼ਲਾਘਾ ਕੀਤੀ ਅਤੇ ਉਹਨਾਂ ਕਿਹਾ ਕਿ ਸਕੂਲ ਵੱਲੋਂ ਇਹ ਹਰ ਸੰਭਵ ਕੋਸ਼ਿਸ਼ ਕੀਤੀ ਜਾਵੇਗੀ ਕਿ ਬੱਚੇ ਪੜ੍ਹਾਈ ਦੇ ਨਾਲ-ਨਾਲ ਖੇਡਾਂ ਵਿੱਚ ਵੀ ਅੱਗੇ ਵਧਣ। ਇਸ ਮੌਕੇ ਪ੍ਰਮੁੱਖ ਸਮਾਜ ਸੇਵਕ ਰਾਜਿੰਦਰ ਸ਼ਰਮਾ, ਗਿਨੀਜ਼ ਬੁੱਕ ਵਿਜੇਤਾ ਪੰਕਜ ਪ੍ਰੀਤੀ, ਵਾਈਸ ਪ੍ਰਿੰਸੀਪਲ ਮੈਡਮ ਗੁਰਪ੍ਰੀਤ, ਮੈਡਮ ਮਮਤਾ ਅਤੇ ਸਕੂਲ ਦੇ ਅਧਿਆਪਕਾਂ ਅਤੇ ਹੋਰ ਸਟਾਫ ਮੈਂਬਰਾਂ ਨੇ ਵੀ ਇਹਨਾਂ ਬੱਚਿਆਂ ਨੂੰ ਵਧਾਈ ਦਿੱਤੀ।
ਅੱਜ ਸਾਡੇ ਲਈ ਇਹ ਬੜਾ ਖੁਸ਼ੀ ਦਾ ਦਿਨ ਹੈ ਕਿ ਸਾਡੇ ਸਕੂਲ ਦੇ ਬੱਚੇ ਖੇਡਾਂ ਵਿੱਚੋਂ ਲੈ ਕੇ ਔਰ ਉਹ ਸਾਡੇ ਕੋਚ ਦੀ ਮਿਹਨਤ ਦਾ ਫਲ ਹੈ ਕਿ ਉਹਨੇ ਬੱਚਿਆਂ ਨੂੰ ਇਸ ਤਰ੍ਹਾਂ ਟ੍ਰੇਨ ਕੀਤਾ ਹੈ, ਉਹ ਹਰ ਫੀਲਡ ਦੇ ਵਿੱਚ ਅੱਛਾ ਆਪਣਾ ਖੇਡ ਦਿਖਾ ਸਕਣ। ਸੋ ਅੱਜ ਦਾ ਦਿਨ ਸਾਡੇ ਲਈ ਬੜਾ ਇਹ ਖੁਸ਼ੀ ਦਾ ਦਿਨ ਹੈ ਕਿ ਸਾਡੇ ਕੋਚ ਦੀ ਮਿਹਨਤ ਨਾਲ ਔਰ ਬੱਚਿਆਂ ਦੀ ਮਿਹਨਤ ਅੱਜ ਬੜੇ ਗੌਰਵ ਨਾਲ ਆਪਣਾ ਦਿਨ ਮਨਾ ਰਹੇ।
ਬੜੀ ਖੁਸ਼ੀ ਦੀ ਗੱਲ ਹੈ ਜੀ, ਜ਼ਿਲ੍ਹਾ ਜ਼ੋਨਲ ਜਿਹੜੀ ਕਰਵਾਈ ਗਈ ਸੀ। ਖਾਸ ਕਰਕੇ ਮੈਂ ਵਧਾਈ ਦੇ ਪਾਤਰ ਸਾਡੇ ਸੁਖਦੇਵ ਸਿੰਘ ਨੇ, ਕੋਚ, ਨੈਸ਼ਨਲ ਕੋਚ, ਜਿਨ੍ਹਾਂ ਦੀ ਮਿਹਨਤ ਲਗਨ ਹਰ ਜਗ੍ਹਾ ਕੰਮ ਆਉਂਦੀ ਹੈ। ਹਾਲਾਂਕਿ ਪੰਦਰਾਂ ਦਿਨ ਪਹਿਲੇ ਹੀ ਇਹਨਾਂ ਨੇ ਇੱਥੇ ਚਾਰਜ ਲਿੱਤਾ ਹੈ ਔਰ ਪੰਦਰਾਂ ਦਿਨ ਦੇ ਅੰਦਰ ਅੰਦਰ ਹੀ ਜਿਸ ਤਰੀਕੇ ਮਿਹਨਤ ਲਗਨ ਨਾਲ ਇਹਨਾਂ ਨੇ ਬੱਚਿਆਂ ਦੀ ਤਿਆਰੀ ਕੀਤੀ ਹੈ, ਉਹ ਖਾਸ ਕਰਕੇ ਬੜੀ ਵਧਾਈ ਦੇ ਸ਼ਲਾਘਾਯੋਗ ਨੇ। ਖਾਸ ਕਰਕੇ ਚੇਅਰਮੈਨ ਸਾਹਿਬ ਜਿਹੜੇ ਇਸ ਵੇਲੇ ਆਊਟ ਆਫ ਸਟੇਸ਼ਨ ਨੇ, ਮਹੇਸ਼ਵਰੀ ਸਾਹਿਬ, ਉਹਨਾਂ ਦੀ ਮਿਹਨਤ ਲਗਨ, ਖੰਨਾ ਸਾਹਿਬ ਬੈਠੇ ਨੇ ਟਰਸਟੀ, ਇਹਨਾਂ ਦੀ ਮਿਹਨਤ ਲਗਨ, ਖਾਸ ਕਰਕੇ ਬੱਚਿਆਂ 'ਚ ਇੰਨਾ ਕੁ ਪਿਆਰ, ਇੰਨੀ ਕੁ ਲਗਨ ਹੋਇਆ ਕਿ ਇਹ ਚਾਹੁੰਦੇ ਨੇ ਕਿ ਸਾਡੇ ਬੱਚੇ ਵੀ ਬੁਲੰਦੀਆਂ ਤੱਕ ਪਹੁੰਚਣ, ਓਲੰਪਿਕ ਤੱਕ ਪਹੁੰਚਣ। ਸੋ ਅੱਜ ਜਿਸ ਤਰ੍ਹਾਂ ਇਹ ਬੱਚੇ ਜਿੱਤ ਕੇ ਆਏ ਨੇ, ਗੋਲਡ, ਸਿਲਵਰ, ਕਾਂਸਿਆ ਮੈਡਲ ਲੈ ਕੇ ਆਏ ਨੇ, ਉਸ ਦੇ ਲਈ ਮੈਂ ਖਾਸ ਕਰਕੇ ਇਹ ਮਾਨਵ ਪਬਲਿਕ ਸਕੂਲ, ਖੰਨਾ ਸਾਹਿਬ ਅਤੇ ਚੇਅਰਮੈਨ ਸਾਹਿਬ, ਪ੍ਰਿੰਸੀਪਲ ਸਾਹਿਬ, ਸਟਾਫ ਨੂੰ ਬਹੁਤ ਬਹੁਤ ਅਤੇ ਬੱਚਿਆਂ ਨੂੰ ਵਧਾਈ ਦਿੰਦਾ।
ਮੈਂ ਸਮਝਦਾ ਪੜ੍ਹਾਈ ਦੇ ਨਾਲ ਨਾਲ ਗੇਮਸ ਬਹੁਤ ਜ਼ਰੂਰੀ ਬੱਚਿਆਂ ਨੂੰ। ਇੱਕ ਉਹਨਾਂ ਦਾ ਭੌਤਿਕ ਅਤੇ ਮਾਨਸਿਕ ਵਿਕਾਸ ਬਹੁਤ ਜਲਦੀ ਹੁੰਦਾ। ਦੂਸਰਾ, ਬੱਚਿਆਂ ਨੂੰ ਨਸ਼ਿਆਂ ਤੋਂ ਬਚਾਇਆ ਜਾ ਸਕਦਾ, ਜਿਹੜਾ ਕਿ ਇਸ ਵੇਲੇ ਪੰਜਾਬ ਨਸ਼ੇ ਦੇ ਦੌਰ 'ਚ ਗੁਜ਼ਰ ਰਿਹਾ। ਇਹ ਸਪੋਰਟਸ ਦਾ ਮਾਨਵ ਪਬਲਿਕ ਸਕੂਲ ਵਿੱਚ ਜਿਹੜਾ ਉਪਰਾਲਾ ਆਇਆ ਔਰ ਬੱਚਿਆਂ ਨੂੰ ਗੋਲਡ ਮੈਡਲ ਮਿਲਿਆ, ਮੈਂ ਸਾਰੇ ਬੱਚਿਆਂ ਨੂੰ, ਮੈਨੇਜਮੈਂਟ ਨੂੰ ਅਤੇ ਸਾਰੇ ਸਟਾਫ ਨੂੰ ਵਧਾਈ ਦੇ ਪਾਤਰ ਨੇ। ਜਿਹੜੇ ਸਾਡੇ ਸੁ ਸੁਖਦੇਵ ਜੀ ਕੋਚ ਸੀ, ਇਹਨਾਂ ਨੇ ਬੜੇ ਸ਼ੋਰਟ ਪੀਰੀਅਡ ਦੇ ਵਿੱਚ ਮਿਹਨਤ ਨਾਲ ਬੱਚਿਆਂ ਦੇ ਨੂੰ ਟ੍ਰੇਨਡ ਕਰਕੇ ਇਸ ਲੈਵਲ 'ਤੇ ਪਹੁੰਚਾਇਆ ਔਰ ਨਾਲ ਹੀ ਮੈਨੇਜਮੈਂਟ ਦਾ ਬਹੁਤ ਧੰਨਵਾਦ ਕਰਨਾ, ਜਿਨ੍ਹਾਂ ਨੇ ਇਸ ਕੰਮ ਦੇ ਵਿੱਚ ਪੂਰਾ ਸਹਿਯੋਗ ਦਿੱਤਾ। ਮੈਂ ਆਸ਼ਾ ਕਰਦਾ ਕਿ ਮੈਨੇਜਮੈਂਟ ਅੱਗੋਂ ਵੀ ਇਸੇ ਤਰ੍ਹਾਂ ਸਹਿਯੋਗ ਕਰੇਗੀ ਅਤੇ ਸਾਡੇ ਸਕੂਲ ਦੇ ਬੱਚੇ ਪੜ੍ਹਾਈ 'ਚ ਤਾਂ ਅੱਗੇ, ਹਰ ਫੀਲਡ 'ਚ ਅੱਗੇ ਹੈ ਹੀ ਹੈ, ਅਤੇ ਮੈਂ ਮੈਨੂੰ ਕੋਈ ਇਹ ਵੀ ਚਾਹੁੰਦਾ ਕਿ ਅੱਗੇ ਸਾਡੇ ਬੱਚੇ ਸਪੋਰਟਸ ਵਿੱਚ ਵੀ ਹਿੰਦੁਸਤਾਨ ਦਾ ਨਾਮ ਰੋਸ਼ਨ ਕਰਨ।
जी सर, मैं ये बताना चाहूँगी कि मानव पब्लिक स्कूल जो है वो एजुकेशन के साथ साथ वो स्पोर्ट्स और एक्टिविटीज़ में बहुत अच्छे से पार्टिसिपेट करता है। तो रिसेंटली जैसे सुखदेव सर हमारे साथ एसोसिएट हुए हैं, तो उन्होंने बहुत अच्छे से स्कूल में अपना अपना रोल प्ले किया, जिस वजह से हमारे बच्चों ने कराटे में गोल्ड, सिल्वर मेडलिस्ट मेडल लिया है, जिसमें क्लास सिक्स और एट्थ के बच्चे इन्वॉल्व हुए हैं। तो I really appreciate Sukhdev sir and my students भी कि जिन्होंने बहुत अच्छे से पार्टिसिपेट किया इसमें।